ਇਹ ਦੇਖੋ, 15ਵੀਂ ਸਦੀ ਤੋਂ ਲੈ ਕੇ ਪੁਰਾਣੀਆਂ ਜਿਹੜੀਆਂ ਤੋਪਾਂ ਨੇ। ਮੈਂ ਹੁਣ ਪਹੁੰਚ ਗਿਆ ਪੈਰਿਸ 7 ਦੇ ਐਂਡ ਤੇ, ਐਫਲ ਟਾਵਰ। ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਤੇ ਮੈਂ ਹਾਂ ਇਸ ਟਾਈਮ ਪੈਰਿਸ 7, ਜਿਹੜਾ ਪੈਰਿਸ 7 ਦਾ ਇਲਾਕਾ ਹੈ। ਪਿਛਲੇ ਜਿਹੜੇ ਵਲੋਗ 'ਚ ਤੁਸੀਂ ਦੇਖਿਆ ਹੋਣਾ ਪੈਰਿਸ 6, ਤੇ ਇਹ ਹੈਗੀ ਹੈ ਪੈਰਿਸ 7 ਦਾ ਇਲਾਕਾ। ਤੇ ਫਿਰ ਜਿਹੜੇ ਮੇਰੇ ਪਿੱਛੇ ਦੇਖਦੇ ਪਏ ਹੋ, ਇਹ ਹੈਗੀ ਹੈ ਫਰਾਂਸ ਦੀ ਅਸੈਂਬਲੀ, ਜਿਹੜੀ ਪੈਂਦੀ ਹੈ ਪੈਰਿਸ 7 ਦੇ ਇਲਾਕੇ ਵਿੱਚ। ਤੇ ਜਿਹੜੀ ਤੁਸੀਂ ਆਹ ਦੇਖਦੇ ਪਏ, ਇੱਦਾਂ ਦਿਖਦੀ ਹੈ ਅਸੈਂਬਲੀ ਨੈਸ਼ਨਲ ਜਿਹੜੀ ਫਰਾਂਸ ਦੀ, ਜਿੱਥੇ ਬੈਠ ਕੇ ਦੋਵੇਂ ਪਾਰਟੀਆਂ ਉਹ ਡਿਬੇਟਾਂ ਕਰਦੀਆਂ ਨੇ, ਕਿਹੜਾ ਕਾਨੂੰਨ ਪਾਸ ਕਰਨਾ, ਕਿਹੜਾ ਨਹੀਂ ਕਰਨਾ। ਤੇ ਆਹ ਸਾਹਮਣੇ ਜਿਹੜਾ ਹੈਗਾ, ਇਹ ਹੈਗਾ ਐਫਲ ਟਾਵਰ, ਜਿਹੜਾ ਦਰਖਤਾਂ ਦੇ ਵਿੱਚ ਤੁਹਾਨੂੰ ਦਿਖਦਾ ਪਿਆ ਹੈ। ਇਹ ਵੀ ਪੈਂਦਾ ਪੈਰਿਸ 7 ਦਾ ਇਲਾਕਾ ਸਾਰਾ। ਤੇ ਜਿਹੜਾ ਅੱਜ ਦਾ ਵਲੋਗ ਹੈ, ਉਹ ਆਪਾਂ ਇੱਥੇ ਹੀ ਖਤਮ ਕਰਾਂਗੇ ਐਫਲ ਟਾਵਰ ਤੇ। ਆਹ ਸਾਹਮਣੇ ਜਿਹੜਾ ਦਿਖਦਾ ਵਾ ਤੁਹਾਨੂੰ, ਇਹ ਹੈਗਾ, ਇਹਨੂੰ ਕਹਿੰਦੇ ਨੇ ਪਿਚੀ ਪੈਲੇਸ। ਇਹ ਪੈਂਦਾ ਹੈਗਾ ਪੈਰਿਸ 8 ਦਾ ਇਲਾਕਾ। ਮੈਂ ਹੁਣ ਖੜ੍ਹਾ ਇਹ ਬ੍ਰਿਜ ਤੇ, ਜਿਹੜਾ ਪੈਰਿਸ 7 ਨੂੰ ਤੇ ਪੈਰਿਸ ਜਿਹੜਾ 8 ਨੂੰ ਉਹ ਅਲੱਗ ਕਰਦਾ ਹੈ ਵਿੱਚ ਬ੍ਰਿਜ ਇਹਦੇ। ਤੇ ਸਾਹਮਣੇ ਦੇਖੋ, ਵਧੀਆ ਜਿਹੜਾ ਝੂਲੇ ਲੱਗੇ ਨੇ। ਤੇ ਇੱਧਰ ਸਾਹਮਣੇ ਜਿਹੜਾ ਦੇਖਦੇ ਪਏ ਹੋ ਤੁਸੀਂ ਸਾਰਾ ਉਂਗਲੀ ਸੇਧ ਨਾਲ, ਇਹ ਹੈਗਾ 6 ਪੈਰਿਸ। ਤੇ ਨਾਲ ਹੀ ਫਿਰ ਇੱਧਰ ਸ਼ੁਰੂ ਹੋ ਜਾਂਦਾ ਏ 7 ਪੈਰਿਸ। ਇਹ ਹੈਗੀ ਬਾਈ ਇੱਥੇ ਅਸੈਂਬਲੀ ਦੀ ਸਿਕਿਉਰਿਟੀ ਵਾਸਤੇ ਨਾਲ ਲੱਗੇ ਪੁਲਿਸ ਦੀਆਂ ਗੱਡੀਆਂ, ਜਿਹਨੂੰ ਕਹਿੰਦੇ ਨੇ ਇੱਥੇ ਜੈਂਦਾਮਾਰੀ ਨੈਸ਼ਨਲ। ਇਹ ਜੈਂਡਾਮਰੀ ਨੈਸ਼ਨਲ ਜਿਹੜੀ ਪੁਲਿਸ ਤੋਂ ਉੱਪਰ। ਸਵੇਰੇ ਘਰੋਂ ਨਿਕਲਿਆ ਸੀ ਤੇ ਸਵੇਰੇ ਜਿਹੜੀ ਸੀ ਉਹ ਥੋੜ੍ਹੀ ਥੋੜ੍ਹੀ ਠੰਡ ਸੀ, ਤੇ ਹੁਣ ਜਿਹੜਾ ਮੌਸਮ ਹੈ ਉਹ ਹੌਲੀ ਹੌਲੀ ਗਰਮ ਹੁੰਦਾ ਪਿਆ। ਟਾਈਮ ਹੋਣ ਵਾਲਾ ਲਗਭਗ 12 ਵੱਜ ਗਏ ਸ਼ਾਮ ਦੁਪਹਿਰ ਦੇ। ਤੇ ਜੈਕਟ ਪਾਈ ਸੀ ਮੈਂ, ਜੈਕਟ ਲਾਹ ਤੀ ਕਿਉਂਕਿ ਹੁਣ ਧੁੱਪ ਚੜ੍ਹੀ ਕੜਾਕੇ ਦੀ। ਤੇ ਮੈਂ ਵਧਣਾ ਪਿਆ ਅੱਗੇ ਵੱਲ ਨੂੰ ਤੁਹਾਨੂੰ ਦਿਖਾਉਣ ਵਾਸਤੇ ਪੈਰਿਸ 7 ਦਾ ਇਲਾਕਾ, ਅਣਦੇਖਿਆ ਪੈਰਿਸ, ਜਿਹੜਾ ਕਿ ਆਪਾਂ ਆਲੇ ਦੁਆਲੇ ਨਹੀਂ ਘੁੰਮਦੇ। ਇਹ ਇਹਨਾਂ ਨੇ ਥੱਲੇ ਜਿਹੜੇ ਇਹ ਸ਼ਿਪ ਦੇ ਵਿੱਚ ਇਹਨਾਂ ਨੇ ਜਿਹੜੇ ਰੈਸਟੋਰੈਂਟ ਬਣਾਏ ਨੇ। ਤੇ ਸਾਹਮਣੇ ਜਿਹੜਾ ਹੈਗਾ ਉਹ ਦੇਖੋ ਗੇਟ ਜਿਹੜਾ ਕਿੰਨਾ ਸੋਹਣਾ ਲੱਗਦਾ ਪਿਆ। ਆਹ ਦੇਖੋ ਬ੍ਰਿਜ ਦੇ ਉੱਪਰ, ਤੇ ਬ੍ਰਿਜ ਵੀ ਕਾਫੀ ਇਹਨਾਂ ਨੇ ਸੋਹਣਾ ਬਣਾਇਆ।
ਤੇ ਇਹ ਜਿਹੜਾ ਰਸਤਾ ਜਾਂਦਾ ਪਿਆ ਨਹਿਰ ਦੇ ਨਾਲ ਨਾਲ, ਸੇਨ ਦੇ ਨਾਲ ਨਾਲ, ਇਹ ਸਿੱਧਾ ਚਲਾ ਜਾਂਦਾ ਐਫਲ ਟਾਵਰ ਨੂੰ। ਤੁਸੀਂ ਪੈਦਲ ਵੀ ਜਾ ਸਕਦੇ ਹੋ। ਤੇ ਥੱਲੇ ਥੱਲੇ ਇਹਦੇ ਜਿੱਥੇ ਮੈਂ ਹੁਣ ਜਾਂਦਾ ਪਿਆ ਅੰਡਰਗਰਾਊਂਡ, ਇੱਥੇ ਇੱਕ ਟ੍ਰੇਨ ਚੱਲਦੀ ਹੈ। ਟ੍ਰੇਨ ਹੈਗੀ ਸੀ, RER ਸੀ ਕਹਿੰਦੇ ਇਹਨੂੰ, RER ਸੀ, ਤੇ ਉਹ ਵੀ ਸਿੱਧਾ ਐਫਲ ਟਾਵਰ 'ਤੇ ਜਾਂਦੀ ਹੈ। ਜਿਹੜੀ ਤੁਸੀਂ ਆਹ ਬਿਲਡਿੰਗਾਂ ਦੇਖਦੇ ਪਏ ਸਾਹਮਣੇ, ਇਹ ਵੀ ਸਾਰੀਆਂ ਸਰਕਾਰੀ ਬਿਲਡਿੰਗਾਂ ਨੇ, ਅਸੈਂਬਲੀ ਦੀ ਬਿਲਡਿੰਗਾਂ ਨੇ। ਇੱਧਰ ਸਾਰੀਆਂ ਜਿਹੜੀਆਂ ਉੱਪਰ ਰਿਹਾਇਸ਼ਾਂ ਵੀ ਨੇ ਤੇ ਸਰਕਾਰੀ ਬਿਲਡਿੰਗਾਂ ਨੇ ਸਾਰੀਆਂ, ਜਿਹੜੀਆਂ ਅਸੈਂਬਲੀ ਦੇ ਅੰਡਰ ਹੀ ਆਉਂਦੀਆਂ ਨੇ। ਜਿਵੇਂ ਮੈਂ ਅੱਗੇ ਵਧਣਾ ਪਿਆ, ਐਫਲ ਟਾਵਰ ਜਿਹੜਾ ਉਹ ਸਾਹਮਣੇ ਦਿਖਣਾ ਸ਼ੁਰੂ ਹੋ ਗਿਆ ਸਾਫ਼ ਬੱਦਲਾਂ ਦੇ ਵਿੱਚ। ਸਾਹਮਣੇ ਐਫਲ ਟਾਵਰ। ਇੱਧਰ ਜਿਹੜਾ ਦੇਖੋ ਗੇਟ ਤੁਸੀਂ ਕਿੰਨਾ ਸੋਹਣਾ ਬਣਾਇਆ, ਜਿਹੜਾ ਪਿੱਛੇ ਪੈਲਸ, ਜਿਵੇਂ ਕਹਿੰਦੇ ਛੋਟੇ ਪੈਲਸ ਵੱਲ ਜਾਂਦਾ ਇਹ ਗੇਟ, ਕਾਫੀ ਖੂਬਸੂਰਤ ਬਣਾਇਆ ਉੱਪਰ। ਆਹ ਦੇਖੋ।
上面的，那绿的那塑像。
ਆਹ ਪੁਲ ਦੇਖੋ ਤੁਸੀਂ, ਪੁਲ ਥੱਲੋਂ ਵੀ ਕਿੰਨਾ ਜਿਹੜਾ ਸਾਈਡਾਂ ਤੋਂ ਕਿੰਨਾ ਇਹਨਾਂ ਨੇ ਸੋਹਣਾ ਬਣਾਇਆ। ਇਹ ਬਾਈ ਜੀ ਆਪਾਂ ਕਰਾਂਗੇ ਅਗਲੇ ਵਲੋਗ 'ਚ, ਕਿਉਂਕਿ ਇਹ ਪੈ ਜਾਂਦਾ ਪੈਰਿਸ 7 ਦਾ ਇਲਾਕਾ, 8 ਦਾ ਇਲਾਕਾ, ਸੌਰੀ, ਇਹ ਪੈ ਜਾਂਦਾ 8 ਦਾ ਇਲਾਕਾ। ਰੋਡ ਪਾਰ ਕਰਕੇ ਇੱਧਰੋਂ ਤੇ ਮੈਂ ਆ ਗਿਆ ਇੱਧਰ। ਇਹ ਸਾਹਮਣੇ ਜਿਹੜਾ ਦੇਖਦੇ ਪਏ ਹੋ, ਤੁਹਾਨੂੰ ਦੱਸਿਆ ਜਿਹੜਾ ਇਹ ਪੈਂਦਾ ਹੈ 8 ਪੈਰਿਸ, ਤੇ ਮੈਂ ਹੁਣ ਇਸ ਟਾਈਮ 7 ਪੈਰਿਸ ਦੀ ਤੇ 8 ਪੈਰਿਸ ਦੀ ਹੱਦ ਤੇ। ਐਫਲ ਟਾਵਰ ਆ ਗਿਆ ਤੇ ਇੱਧਰ ਸਾਹਮਣੇ ਜਿਹੜਾ ਦੇਖਦੇ ਪਏ ਹੋ, ਇਹ ਹੈਗਾ ਇਨਵਾਲਿਡ ਹੋਟਲ, ਇਨਵਾਲਿਡ ਦਾ ਜਿਹੜਾ ਵੱਡਾ ਹੋਟਲ, ਜਿਹੜਾ ਇਹ ਵੀ ਲੂਈ ਦੇ ਟਾਈਮ 'ਚ ਬਣਿਆ। ਇਹਦੀ ਵੀ ਤੁਹਾਨੂੰ ਹਿਸਟਰੀ ਦੱਸਣਾ, ਵਧਦੇ ਹਾਂ ਅੱਗੇ ਵੱਲ ਨੂੰ। ਮੈਂ ਹੁਣ ਖੜ੍ਹਾ ਹੋਟਲ ਇਨਵਾਲਿਡ ਜਿਹੜਾ, ਉਹਦੇ ਸਾਹਮਣੇ ਮੇਰੇ ਪਿੱਛੇ ਦੇਖਦੇ ਪਏ ਹੋ ਜਿਹੜਾ ਬਿਲਡਿੰਗ, ਜਿਹੜੀ ਲੰਬੀ ਬਿਲਡਿੰਗ ਤੇ ਉੱਚੀ ਬਿਲਡਿੰਗ ਜਿਹੜੀ ਦੇਖਦੇ ਪਏ ਹੋ, ਉਹ ਹੈਗਾ ਹੋਟਲ ਇਨਵਾਲਿਡ, ਜਿਹੜਾ ਲੂਇਸ 14 ਵੱਲੋਂ ਸ਼ੁਰੂ ਕੀਤਾ ਸੀ ਬਣਵਾਉਣਾ 1670 ਈਸਵੀ ਵਿੱਚ, ਤੇ ਇਹ ਬਣ ਕੇ ਖਤਮ ਹੋਇਆ ਸੀ, ਕੰਸਟਰਕਸ਼ਨ ਜਿਹੜੀ ਖਤਮ ਹੋਈ ਸੀ ਬਣ ਕੇ ਇਹਦੀ 1679 ਈਸਵੀ ਵਿੱਚ। ਤੇ ਜਿਹੜਾ ਇਹਦਾ ਉਦਘਾਟਨ, ਜਿਹੜਾ ਐਂਟਰੀ ਇਹਦੀ ਕੀਤੀ ਗਈ ਸੀ 1687 ਵਿੱਚ ਲੂਇਸ 14 ਵੱਲੋਂ, ਤੇ ਅੱਜ ਵੀ ਇਹਦੀ ਖੂਬਸੂਰਤੀ ਉੱਦਾਂ ਹੀ ਬਰਕਰਾਰ ਹੈ।
ਮੈਂ ਹੁਣ ਜਾਂਦਾ ਪਿਆ ਹੋਟਲ ਇਨਵਾਲਿਡ ਉਹਦੇ ਵੱਲ ਨੂੰ। ਤੇ ਜਿਹੜਾ ਤੁਸੀਂ ਆਹ ਦੇਖਦੇ ਹੋ ਉੱਪਰ ਤੱਕ ਜਿਹੜਾ ਕਰੋਸ ਲੱਗਾ ਉੱਪਰ, ਇਹ ਹੈਗਾ, ਉਹਦੀ ਉਚਾਈ ਹੈਗੀ 107 ਮੀਟਰ। ਜੇ ਗੱਲ ਕਰੀਏ ਪੈਰਿਸ 7 ਦੇ ਵਿੱਚ ਪੋਪੂਲੇਸ਼ਨ ਦੀ, ਤੇ ਪੋਪੂਲੇਸ਼ਨ ਹੈਗੀ ਇੱਥੇ ਦੀ ਅਬਾਊਟ 40,000, 40-41 ਹਜ਼ਾਰ। ਏਰੀਆ ਜਿਹੜਾ ਏਰੀਆ ਇਹ ਜਿਹੜੇ ਪਹਿਲਾਂ ਪੈਰਿਸ ਦੇਖੇ ਉਹਨਾਂ ਤੋਂ ਵੱਡਾ ਏਰੀਆ ਇਹਨਾਂ 7 ਪੈਰਿਸ ਦਾ। ਇਹ ਹੈਗਾ 4.5 ਕਿਲੋਮੀਟਰ ਦੇ ਵਿੱਚ ਫੈਲਿਆ ਹੋਇਆ। ਤੇ ਇੱਥੇ ਕਾਫੀ ਜਿਹੜੀਆਂ ਟੂਰਿਸਟ ਪਲੇਸਾਂ ਨੇ, ਜ਼ਿਆਦਾ ਜ਼ਿਆਦਾ ਟੂਰਿਸਟ ਪਲੇਸਾਂ ਨੇ। ਤੇ ਜਿਹੜੇ ਲੋਕ ਇੱਥੇ ਰਹਿੰਦੇ ਨੇ ਉਹ ਹੈਗੇ ਨੇ ਮੀਡੀਅਮ ਤੋਂ, ਆਪਾਂ ਕਹਿ ਸਕਦੇ ਹਾਂ ਮੀਡੀਅਮ ਤੋਂ ਥੋੜ੍ਹੀ ਉੱਪਰਲੀ ਕਲਾਸ, ਜਿਹੜੀ ਰਿਚ ਕਲਾਸ ਆ ਜਾਂਦੀ ਹੈ, ਕਿਉਂਕਿ ਇਹ ਜਿਹੜਾ ਏਰੀਆ ਇਹ ਕਾਫੀ ਮਹਿੰਗਾ ਏਰੀਆ ਹੈ। ਕਾਫੀ ਕੰਪਨੀਆਂ ਦੀਆਂ ਓਪਨ ਟੂਰ ਹੋ ਗਈਆਂ ਜਾਂ ਬਿਗ ਬੱਸ ਹੋ ਗਈ, ਇਹ ਸਾਰੀਆਂ ਬੱਸਾਂ ਚੱਲਦੀਆਂ ਨੇ। ਇਹ ਵੀ ਤੁਸੀਂ ਬੁੱਕ ਕਰਵਾ ਸਕਦੇ ਹੋ ਟੂਰ, ਜਿਹੜਾ ਪੈਰਿਸ ਦਾ ਟੂਰ ਦਿੰਦੀਆਂ ਨੇ ਬੱਸਾਂ। ਤੇ ਆਹ ਸਾਹਮਣੇ ਆ ਗਿਆ ਹੋਟਲ ਜਿਹੜਾ ਇਨਵਾਲਿਡ। ਇਹ ਦੇਖੋ, 15ਵੀਂ ਸਦੀ ਤੋਂ ਲੈ ਕੇ ਪੁਰਾਣੀਆਂ ਜਿਹੜੀਆਂ ਤੋਪਾਂ ਨੇ। ਇਹ ਸਾਰੀਆਂ ਉਦੋਂ ਵਰਤੀਆਂ ਗਈਆਂ। ਮੇਰੇ ਪਿੱਛੇ ਜੀ ਦੇਖਦੇ ਪਏ ਹੋ, ਇਹ ਹੈਗੀਆਂ ਬਾਈ 16ਵੀਂ ਸਦੀ ਜਾਂ 15ਵੀਂ ਸਦੀ ਤੋਂ ਕਹਿ ਸਕਦੇ, 15ਵੀਂ ਸਦੀ ਤੋਂ ਲੈ ਕੇ ਜਿਹੜੀਆਂ ਪੁਰਾਣੀਆਂ ਤੋਪਾਂ ਨੇ, ਜਿਹੜੇ ਉਦੋਂ ਦੇ ਰਾਜੇ ਮਹਾਰਾਜਾ ਜਿਹੜੇ ਯੂਜ਼ ਕਰਦੇ ਹੁੰਦੇ ਸੀ। ਤੇ ਮੈਂ ਹੁਣ ਬਿਲਕੁਲ ਸਾਹਮਣੇ ਹੋਟਲ ਇਨਵਾਲਿਡ ਦੇ, ਤੇ ਇੱਥੇ ਇਸ ਟਾਈਮ ਬਣਾਏ ਹੋਏ ਨੇ ਇਹਨਾਂ ਨੇ ਮਿਊਜ਼ੀਅਮ ਕਾਫੀ ਕਾਫੀ ਤਰ੍ਹਾਂ ਦੇ। ਜਿੱਦਾਂ ਪਿੱਛੇ ਲਿਖਿਆ ਮਿਊਜ਼ੀਅਮ, ਜਿਹੜਾ ਮਿਊਜ਼ੀਅਮ ਆਰਮੀ ਦਾ ਮਿਊਜ਼ੀਅਮ ਹੈ ਤੇ ਮਿਊਜ਼ੀਅਮ ਜਿਹੜਾ ਲਿਬਰੇਸ਼ਨ ਦਾ ਵੀ ਹੈ। ਕਾਫੀ ਮਿਊਜ਼ੀਅਮ ਇਹਨਾਂ ਬਣਾਏ ਨੇ ਵੱਖਰੇ ਵੱਖਰੇ ਫਲੋਰਾਂ 'ਤੇ। ਇਹ ਅੱਗੇ ਆ ਗਈ ਐਂਟਰੀ ਬਾਈ ਮਿਊਜ਼ੀਅਮ ਦੀ। ਤੇ ਇਹ ਜਿਹੜਾ ਮਿਊਜ਼ੀਅਮ ਹੈ ਖੁੱਲ੍ਹਾ, ਹਰ ਇੱਕ ਦਿਨ ਖੁੱਲ੍ਹਾ ਹੈ, 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ। ਤੇ ਗੇਟ 'ਚੋਂ ਐਂਟਰੀ ਕਰਕੇ ਇੱਥੇ ਫਿਰ ਜਿਹੜੇ ਮਾਮੇ ਨੇ ਉਹ ਪੁਲਿਸ ਵਾਲੇ ਚੈੱਕ ਕਰਦੇ ਨੇ ਤੁਹਾਡੇ ਬੈਗ। ਤੇ ਆਹ ਹੁਣ ਆ ਗਿਆ ਅੰਦਰ ਮੈਂ, ਤੇ ਅੰਦਰ ਕਾਫੀ ਦੇਖੋ ਇਹ ਜਿਹੜੇ ਦਰਖਤ, ਜਿਹੜੇ ਪੇੜ ਨੇ, ਛੋਟੇ ਛੋਟੇ ਜਿਹੜੇ ਪਲਾਂਟ ਨੇ, ਸਹੀ ਸੋਹਣੇ ਲੱਗਦੇ ਨੇ। ਤੇ ਆਹ ਹੈਗੀ ਐਂਟਰੀ ਸਾਹਮਣੇ। ਅੱਗੇ ਫੇਰ ਇਹਨਾਂ ਨੇ ਜਿਹੜੀਆਂ ਬਾਹਰ ਸਜਾਈਆਂ ਨੇ, ਬਾਹਰ ਸਜਾਈਆਂ ਹੋਈਆਂ ਆ। ਦੇਖੋ, ਜਿਹੜੀਆਂ ਤੁਹਾਨੂੰ ਕਾਲੇ ਰੰਗ ਦਿਖਦੀਆਂ ਹੋਣੀਆਂ ਜਾਂ ਆਹ ਦਿਖਦੀਆਂ ਪਈਆਂ ਨੇ, ਇਹ ਹੈਗੀਆਂ ਸਾਰੀਆਂ ਉਸ ਟਾਈਮ ਦੀਆਂ ਤੋਪਾਂ, ਜਿਨ੍ਹਾਂ ਵਿੱਚ ਇਹ ਗੋਲੇ ਪਾ ਕੇ ਯੂਜ਼ ਕਰਦੇ ਸੀ।
ਵੇਖੋ, ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਨਾ ਕੀ ਲਿਖਿਆ। ਇਹ ਉਸ ਟਾਈਮ ਜਿਹੜੀਆਂ ਇਹ ਯੂਜ਼ ਕੀਤੀਆਂ ਜਾਂਦੀਆਂ ਸੀ। ਇੱਥੇ ਜਿਹੜੀ ਸਭ ਨਾਲੋਂ ਪੁਰਾਣੀ ਇੱਥੇ ਜਿਹੜੀ ਦੇਖੀ ਮੈਂ ਹੁਣ ਹੈਗੀ ਸੀ 1679 ਦੀ, ਤੇ ਜਿਹਦਾ ਭਾਰ ਹੈਗਾ ਸੀ ਘੱਟੋ ਘੱਟ 2000 ਕਿਲੋ। ਤੇ ਇਹ ਜਿਹੜੀ ਸਾਰੀਆਂ ਨੇ ਇਹ ਹੈਂਡਮੇਡ ਬਣੀਆਂ ਨੇ ਮੇਰੇ ਹਿਸਾਬ ਨਾਲ ਤੇ, ਕਿਉਂਕਿ ਸਾਰਿਆਂ ਦਾ ਭਾਰ ਸੇਮ ਨਹੀਂ ਹੈਗਾ। ਜੇ ਮਸ਼ੀਨ ਨਾਲ ਬਣੀਆਂ ਹੋਣ ਤੇ ਸਾਰਿਆਂ ਦਾ ਜਿਹੜਾ ਭਾਰ ਏ ਜਾਂ ਲੁੱਕ ਵਾਈਜ਼ ਸੇਮ ਹੁੰਦੀਆਂ ਨੇ, ਪਰ ਜਿਹੜੇ ਬਣੀਆਂ ਨੇ ਉਹ ਵੱਖਰੇ ਵੱਖਰੇ ਲੋਕਾਂ ਨੇ ਬਣਾਈਆਂ ਨੇ ਇਹ ਤੋਪਾਂ, ਤੇ ਵੱਖਰੇ ਵੱਖਰੇ ਈਸਵੀ ਵਿੱਚ ਬਣੀਆਂ ਨੇ। ਕੋਈ 1679 ਚ, ਕੋਈ 1783 ਚ, ਕੋਈ 1680 ਚ, 83 ਚ, ਤੇ ਭਾਰ ਵੀ ਇਹਨਾਂ ਦਾ ਸੇਮ ਨਹੀਂ ਹੈਗਾ। ਤੇ ਇਹ ਸਾਹਮਣੇ ਜਿਹੜਾ ਹੋਟਲ, ਜਿਹੜਾ ਮਿਊਜ਼ੀਅਮ ਦਾ ਸਾਹਮਣੇ ਦਾ ਵਿਊ ਕੁਛ ਇਹੋ ਜਿਹਾ ਕਾਫੀ ਸੋਹਣਾ ਹੈ, ਕਿਉਂਕਿ ਇਹ ਲੋਕ ਜਿਹੜੇ ਇਹ ਗਰੀਨਰੀ ਅੱਗੇ ਰੱਖਦੇ ਨੇ, ਹਰਿਆਲੀ ਜਿਹੜੀ। ਤੇ ਇੱਧਰ ਜਿਹੜੀ ਉਹ ਖੱਬੇ ਪਾਸੇ ਜਿੱਥੇ ਲੋਕੀ ਖੜ੍ਹੇ ਨੇ, ਉੱਥੋਂ ਫਿਰ ਲੈਫਟ ਸਾਈਡ 'ਤੇ ਐਂਟਰੀ ਹੈ। ਅੱਗੇ ਵੀ ਜਾਂਦੇ ਹਾਂ ਅੱਗੇ ਵੱਲ ਨੂੰ। ਇਹ ਆ ਗਈ ਅੱਗੇ ਵੱਲ ਦੀ ਐਂਟਰੀ। ਇੱਧਰ ਜਿਹੜਾ ਬਣਿਆ, ਇੱਧਰ ਬਣੀ ਹੈ ਬੁੱਕ ਸ਼ੋਪ, ਲਾਇਬ੍ਰੇਰੀ। ਤੇ ਇਹ ਸਾਹਮਣੇ ਹੈਗਾ ਜਿਹੜਾ, ਇਹ ਹੈਗਾ ਲਾ ਦੋਮ ਜਿਹਨੂੰ ਕਹਿੰਦੇ ਨੇ। ਦੇਖੋ, ਤੇ ਕੁਛ ਇਹੋ ਜਿਹੀ ਦਿਖਦੀ ਹੈ ਅੰਦਰ ਜਦੋਂ ਐਂਟਰੀ ਕਰ ਜਾਂਦੇ ਹਾਂ। ਤੇ ਇੱਕ ਸਟੈਚੂ ਲੱਗਾ। ਤੇ ਆਹ ਜਿਹੜਾ ਤੁਹਾਨੂੰ ਕਹਿੰਦਾ ਪਿਆ ਸੀ, ਇਹ ਦੋਮ ਇਹਨੂੰ ਕਹਿੰਦੇ ਨੇ, ਤੇ ਇਹਦੀ ਉਚਾਈ ਹੈਗੀ ਹੈ ਜ਼ਮੀਨ ਤੋਂ 107 ਮੀਟਰ। ਤੇ ਇਹ ਸਾਰਾ ਜਿਹੜਾ ਏਰੀਆ ਹੈਗਾ, ਹਿੱਸੇ ਹੈਗੇ ਨੇ, ਪਹਿਲਾ, ਦੂਜੀ ਮੰਜ਼ਿਲ, ਇਹਨਾਂ ਸਾਰਿਆਂ 'ਤੇ ਜਿਹੜਾ ਇਹ ਮਿਊਜ਼ੀਅਮ ਬਣਿਆ ਹੋਇਆ, ਆਰਮੀ, ਜਿਹੜੇ ਆਰਮੀ ਦਾ ਮਿਊਜ਼ੀਅਮ ਹੈ। ਇੱਧਰੋਂ ਹੈਗੀ ਹੈ ਇੱਕ, ਇੱਧਰੋਂ ਸਾਹਮਣੇ ਐਂਟਰੀ ਹੈ, ਤੇ ਆਹ ਸਾਹਮਣੇ ਮੈਂ ਇੱਧਰੋਂ ਆਇਆ ਸੀ, ਤੇ ਇੱਕ ਐਂਟਰੀ ਹੈਗੀ ਹੈ ਸੱਜੇ ਪਾਸੇ ਮਿਊਜ਼ੀਅਮ ਦੀ ਇੱਧਰ। ਇਹ ਜਿਹੜਾ ਪਿੱਛੇ ਮੇਰੇ ਦੇਖਦੇ ਪਏ ਤੁਸੀਂ ਉੱਪਰ, ਇਹਨੂੰ ਕਹਿੰਦੇ ਨੇ ਦੋਮ। ਤੇ ਇਹਦੀ ਵੀ ਇੱਕ ਹਿਸਟਰੀ ਆਪਣੀ ਹੈ। ਜਿਹੜਾ ਨਪੋਲੀਅਨ ਸੀ, ਨਪੋਲੀਅਨ ਪਹਿਲਾ, ਫਸਟ ਨਪੋਲੀਅਨ ਸੀ, ਤੇ ਉਹਦਾ ਜਿਹੜਾ ਦੇਹਾਂਤ ਹੋਇਆ ਸੀ ਸੈਂਟ ਹੇਲਨ ਜਿਹੜੀ ਪੈਂਦੀ ਹੈ, ਇੱਕ ਟਾਪੂ ਪੈਂਦਾ ਉੱਥੇ, ਤੇ ਉੱਥੋਂ ਉਹਦਾ ਦੇਹਾਂਤ ਹੋਇਆ ਸੀ 1822 ਵਿੱਚ। ਤੇ 1840 ਵਿੱਚ ਫਿਲਿਪ ਅਗਸਤ ਜਿਹੜਾ ਰਾਜਾ ਸੀ, ਉਹਨੇ ਉਹਨੂੰ ਇੱਥੇ ਲਿਆਂਦਾ, ਉਹਦੀ ਲਾਸ਼ ਨੂੰ, ਤੇ ਇਹਦੇ ਥੱਲੇ ਦਫਨਾਇਆ ਸੀ ਉਸ ਟਾਈਮ। ਤੇ ਸਾਰੀ ਮਿਲਟਰੀ ਜਿਹੜੀ ਉਸ ਟਾਈਮ ਦੀ, ਉਹਨਾਂ ਸ਼ਰਧਾਂਜਲੀ ਇੱਥੇ ਭੇਂਟ ਕੀਤੀ ਸੀ ਨਪੋਲੀਅਨ ਜਿਹੜਾ ਸੀ ਪਹਿਲਾ।
ਤੇ ਮੈਂ ਤੁਹਾਨੂੰ ਜਿਹੜੀ ਉਹਦੀ ਹਿਸਟਰੀ ਦੀ ਫੋਟੋ ਪਿਕਚਰ ਵੀ ਵਿੱਚ ਲਾ ਦਿਆਂਗਾ, ਤੁਸੀਂ ਉਹ ਪੋਜ਼ ਕਰਕੇ ਜਾਂ ਰੋਕ ਕੇ ਦੇਖ ਸਕਦੇ ਹੋ। ਤੇ ਇਹ ਸੀ ਹੋਟਲ ਜਿਹੜਾ ਇਨਵਲਡ, ਜਿਹੜਾ ਅੱਜ ਕੱਲ੍ਹ ਜਿੱਥੇ ਮਿਊਜ਼ੀਅਮ ਬਣੇ ਹੋਏ ਨੇ। ਤੇ ਮੈਂ ਐਂਟਰੀ ਨਹੀਂ ਹੈ, ਅੰਦਰ ਨਹੀਂ ਗਿਆ ਕਿਉਂਕਿ ਕਾਫੀ ਵੱਡਾ ਇਹ, ਤੇ ਇਸ ਕਰਕੇ ਅੰਦਰ ਟਾਈਮ ਬਹੁਤ ਲੱਗਦਾ ਤੇ ਅੰਦਰ ਸਾਰੀ ਹਿਸਟਰੀ ਲਿਖੀ ਹੋਈ, ਤੇ ਜੇ ਉੱਤੇ ਮੈਂ ਵੀਡੀਓ ਬਣਾਵਾਂ ਤਾਂ ਬਹੁਤ ਟਾਈਮ ਲੱਗ ਜਾਂਦਾ। ਇਸ ਕਰਕੇ ਮੈਂ ਹੁਣ ਇੱਥੋਂ ਨਿਕਲਣਾ ਅੱਗੇ ਬਾਹਰ ਤੇ ਦਿਖਾਉਣਾ ਤੁਹਾਨੂੰ ਅੱਗੇ ਜਿਹੜਾ ਪੈਰਿਸ 7 ਦਾ, ਜਿਹੜਾ ਅਣਦੇਖਿਆ ਪੈਰਿਸ ਦਾ ਅਗਲਾ ਸਾਰਾ ਏਰੀਆ। ਕਾਫੀ ਸੋਹਣਾ ਵਿਊ ਹੈ। ਤੇ ਮੈਂ ਵਧਣਾ ਪਿਆ ਅੱਗੇ ਆਫਲ ਟਾਵਰ ਵੱਲ ਨੂੰ। ਤੇ ਗੱਲ ਕਰੀਏ ਪੈਰਿਸ 7 ਦੀ, ਤੇ ਇਹਨੂੰ ਜਿਹੜਾ ਬਣਾਇਆ ਗਿਆ ਸੀ, 7 ਦਾ ਏਰੀਆ ਜਿਹੜਾ ਬਣਾਇਆ ਗਿਆ ਸੀ, ਹਿਸਟਰੀ ਵਿੱਚ ਲਿਖਿਆ 1859 ਤੇ 1860 ਈਸਵੀ ਵਿੱਚ। ਤੇ ਆਹ ਨੇ ਇੱਦਾਂ ਦੀਆਂ ਇੱਥੇ ਦੀਆਂ ਗਲੀਆਂ। ਕਾਫੀ ਵਧੀਆ ਏਰੀਆ, ਬਿਲਡਿੰਗਾਂ ਇੱਥੇ ਕਾਫੀ ਸੋਹਣੀਆਂ ਨੇ। ਆਹ ਦੇਖੋ, ਮੈਂ ਬਾਈ ਹੁਣ ਬਿਲਕੁਲ ਐਫਲ ਟਾਵਰ ਦੇ ਲਾਗੇ 200 ਮੀਟਰ ਦੂਰੀ ਤੇ ਹੋਣਾ ਖੜ੍ਹਾ। ਤੇ ਇੱਥੇ ਲਾਗੇ ਦਾ ਮਾਹੌਲ ਦੇਖੋ, ਤੇ ਇੱਥੇ ਰਿਹਾਇਸ਼ਾਂ, ਬਿਲਡਿੰਗਾਂ। ਤੇ ਲਾਗੇ ਦੇਖੋ, 200 ਮੀਟਰ ਦੂਰ ਤੇ ਇੰਨਾ ਰਸ਼ ਨਹੀਂ ਹੈਗਾ। ਤੇ ਜਿਉਂ-ਜਿਉਂ ਆਪਾਂ ਲਾਗੇ ਵਧੀ ਜਾਵਾਂਗੇ ਐਫਲ ਟਾਵਰ ਦੇ, ਤੇ ਉੱਦਾਂ ਉੱਦਾਂ ਹੀ ਜਿਹੜਾ ਰਸ਼ ਟੂਰਿਸਟ ਦਾ ਉਹ ਵਧੀ ਜਾਂਦਾ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ, ਪਹਿਲੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਵਾਸਤੇ, ਤੇ ਤਾਂ ਹੀ ਮੈਂ ਅੱਗੇ ਜਿਹੜੀ ਆਪਣੀ ਵੀਡੀਓ ਕੰਟੀਨਿਊ ਕਰ ਰਿਹਾ ਤੁਹਾਡੇ ਪਿਆਰ ਸਦਕਾ। ਤੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਮੈਂ ਇਹ ਸੀਰੀਜ਼ ਸ਼ੁਰੂ ਕੀਤੀ ਹੈ ਪੈਰਿਸ ਜਿਹੜੇ 20 ਜਿਹੜੇ ਇਲਾਕੇ ਨੇ ਉਹ ਤੁਹਾਨੂੰ ਦਿਖਾਣੇ ਅੰਦਰੂਨੀ ਪੈਰਿਸ ਦੇ, ਕਿਉਂਕਿ ਆਪਾਂ ਆਉਂਦੇ ਹਾਂ ਤੇ ਘੁੰਮ ਕੇ ਐਫਲ ਟਾਵਰ ਜਾਂ ਹੋਰ ਟੂਰਿਸਟ ਏਰੀਏ ਘੁੰਮ ਕੇ ਆਪਾਂ ਵਾਪਸ ਚਲੇ ਜਾਂਦੇ ਹਾਂ, ਤੇ ਸਾਨੂੰ ਪੈਰਿਸ ਜਿਹੜਾ ਅਸਲੀ ਸੱਚਾਈ ਜਿਹੜੀ ਉਹ ਨਹੀਂ ਪਤਾ ਲੱਗਦੀ। ਤੇ ਹੁਣ ਜਿੱਦਾਂ ਕਿ ਤੁਹਾਨੂੰ ਪਤਾ ਹੈ, ਹੁਣ ਪਹੁੰਚ ਗਏ ਪੈਰਿਸ 7, ਜਿੱਥੇ ਐਫਲ ਟਾਵਰ ਹੈ। ਤੇ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਪਹਿਲੀ ਸੀਰੀਜ਼ ਦੀ ਪਹਿਲੀ ਵੀਡੀਓ ਨਹੀਂ ਦੇਖੀਆਂ 6 ਪੈਰਿਸ ਤੱਕ, ਉਹ ਜ਼ਰੂਰ ਦੇਖਿਓ, ਤੁਹਾਨੂੰ ਤਾਂ ਹੀ ਸਮਝ ਆਏਗੀ ਕਿ ਹੁਣ ਆਪਾਂ ਘੁੰਮਣੇ ਪਏ ਹਾਂ 7 ਪੈਰਿਸ ਦੇ ਵਿੱਚ। ਅੱਗੇ ਗਲੀ ਬਈ ਦੇਖੋ, ਇਹ ਬਿਲਕੁਲ ਹੀ ਖਾਲੀ ਪਈ ਹੈ, ਕੋਈ ਕੋਈ ਹੈਗਾ ਇੱਥੇ। ਤੇ ਸਾਰੀਆਂ ਰਿਹਾਇਸ਼ਾਂ ਨੇ। ਤੇ ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਕਿ ਰਿਹਾਇਸ਼ਾਂ ਜਿਹੜੀਆਂ ਨੇ, ਘਰ ਜਿਹੜੇ ਨੇ ਇੱਥੇ ਕਿਰਾਏ ਵੀ ਕਾਫੀ ਮਹਿੰਗੇ ਨੇ, ਤੇ ਜੇ ਤੁਸੀਂ ਲੈਣਾ ਹੋਵੇ ਮੁੱਲ ਤੇ ਉਹ ਵੀ ਕਾਫੀ ਮਹਿੰਗਾ। ਤੇ ਆਹ ਜਿਹੜਾ ਸਾਈਨ ਬੋਰਡ ਲੱਗਾ ਫਾਰਮੇਸੀ ਦਾ, ਇਹ ਬਹੁਤ ਹੀ ਪੁਰਾਣਾ, ਹੁਣ ਤੇ ਚੇਂਜ ਹੋ ਗਏ ਨੇ।
ਤੇ ਆਹ ਅੱਗੇ ਬਈ ਇਹ ਗਲੀ ਆ ਗਈ, ਇੱਥੇ ਸਾਰੀਆਂ ਦੁਕਾਨਾਂ ਦਕੂਨਾਂ ਨੇ ਖਾਣ ਪੀਣ ਦੀਆਂ, ਰੈਸਟੋਰੈਂਟ। ਤੇ ਇੱਧਰ ਵੀ ਰੈਸਟੋਰੈਂਟ। ਲੋਕੀ ਬੈਠ ਕੇ ਆਪਣਾ ਇੰਜੋਏ ਕਰਦੇ ਪਏ ਨੇ। ਤੇ ਆਹ ਜਿਹੜਾ ਆ ਗਿਆ ਚਿਕਨ, ਇੱਥੇ ਜਿਹੜਾ ਚਿਕਨ ਬਾਰਬੀਕਿਊ ਜਿਹੜਾ ਸਾਡੇ ਕਰਦੇ ਨੇ, ਇਹ ਆ ਗਿਆ ਚਿਕਨ ਬਾਰਬੀਕਿਊ। ਇੱਧਰ ਸੂਵਨੀਅਰ ਦੀ ਦੁਕਾਨਾਂ ਤੇ ਬਾਈ ਉਹ ਅੱਗੇ ਤੱਕ ਜਿਹੜਾ ਸਾਰਾ ਇੱਦਾਂ ਹੀ ਫਲ ਫਰੂਟ ਦੀ ਦੁਕਾਨਾਂ ਤੇ ਰੈਸਟੋਰੈਂਟ ਹੀ ਨੇ। ਮੈਂ ਹੁਣ ਬਿਲਕੁਲ ਐਫਲ ਟਾਵਰ ਦੇ ਲਾਗੇ ਪਹੁੰਚ ਗਿਆ। ਜਿਹੜੀਆਂ ਆਹ ਬਿਲਡਿੰਗਾਂ ਦੇਖਦੇ ਪਏ ਸਾਹਮਣੇ, ਇਹਨਾਂ ਦੇ ਪਿੱਛੇ ਹੈਗਾ ਐਫਲ ਟਾਵਰ। ਤੇ ਜੇ ਇੱਧਰ ਖੱਬੇ ਪਾਸੇ, ਇੱਧਰ ਸਾਹਮਣੇ ਦੇਖਦੇ ਪਏ, ਇੱਧਰ ਹੈਗਾ, ਉਹਨੂੰ ਕਹਿੰਦੇ ਇਕੋਲ ਮਿਲੀਟੇਅਰ ਸਟੇਸ਼ਨ, ਜਿਹੜਾ ਮਿਲਟਰੀ ਦਾ ਸਕੂਲ। ਤੇ ਇੱਧਰ ਸੱਜੇ ਪਾਸੇ ਉਹ ਲਾਸਟ ਜਾ ਕੇ ਹੈਗੀ ਨਹਿਰ ਸੇਨ। ਇਹ ਰੋਡ ਪਾਰ ਕਰਕੇ ਤੇ ਫਿਰ ਸਾਹਮਣੇ ਜਿਹੜੀ ਗਲੀ ਹੈ, ਉਹ ਐਂਡ ਦੇਖਦੇ ਹੋ ਸਾਹਮਣੇ ਤੁਸੀਂ, ਉੱਥੇ ਜਿਹੜੀ ਉਹ ਗਲੀ ਖਤਮ ਹੋ ਜਾਂਦੀ ਤੇ ਉੱਥੋਂ ਸ਼ੁਰੂ ਹੋ ਜਾਂਦਾ ਫਿਰ ਪਾਰਕ, ਜਿਹੜਾ ਐਫਲ ਟਾਵਰ ਦੇ ਸਾਹਮਣੇ ਪਾਰਕ ਤੁਸੀਂ ਦੇਖਦੇ ਹੋ। ਜਿੱਦਾਂ ਤੁਹਾਨੂੰ ਦੱਸਿਆ ਕਿ ਇਹ ਪਾਰਕ ਐਫਲ ਟਾਵਰ ਦੇ ਸਾਹਮਣੇ, ਇਹਨਾਂ ਇੱਥੇ ਬੈਰੀਕੇਡ ਕੀਤੀ ਹੋਈ ਤੇ ਬੰਦ ਕੀਤਾ, ਪਤਾ ਨਹੀਂ ਕਿਉਂ। ਆਪਾਂ ਦੇਖਦੇ ਦੂਜੇ ਪਾਸੇ। ਤੇ ਆਹ ਦੇਖੋ, ਇੱਧਰ ਸਾਹਮਣੇ ਆ ਗਿਆ ਐਫਲ ਟਾਵਰ। ਤੇ ਸਿਕਿਉਰਿਟੀ ਵਾਈਜ਼ ਜੇ ਗਿਣੀਏ ਇਸ ਏਰੀਏ ਨੂੰ ਤੇ ਸਿਕਿਉਰਿਟੀ ਬਹੁਤ ਜ਼ਿਆਦਾ ਹੈ। ਤੁਹਾਨੂੰ 2, 5, 5 ਮਿੰਟ ਬਾਅਦ ਜਿਹੜੀਆਂ ਗੱਡੀਆਂ ਕਿਸੇ ਨਾ ਕਿਸੇ ਗਲੀ 'ਚ ਪੁਲਿਸ ਵਾਲਿਆਂ ਦੀਆਂ ਜਾਂ ਉਹ ਮਿਲਦੀਆਂ ਰਹਿਣਗੀਆਂ, ਕਿਉਂਕਿ ਟੂਰਿਸਟ ਏਰੀਆ ਹੋਣ ਕਰਕੇ ਇੱਥੇ ਕਾਫੀ ਚੋਰੀਆਂ, ਤੇ ਚੋਰੀਆਂ ਨੂੰ ਰੋਕਣ ਵਾਸਤੇ ਤੇ ਫਿਰ ਤੁਹਾਨੂੰ ਪਤਾ ਫਿਰ ਪੁਲਿਸ ਜ਼ਿਆਦਾ ਲੱਗੀ ਹੁੰਦੀ ਹੈ। ਇਸ ਕਰਕੇ ਇੱਥੇ ਸਿਕਿਉਰਿਟੀ ਵਾਈਜ਼ ਜ਼ਿਆਦਾ ਹੈ। ਕੋਈ ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ ਕਿ ਤੁਹਾਡੇ ਕੋਲ ਕੋਈ ਚੀਜ਼ ਖੋਹ ਕੇ ਲੈ ਜਾਏਗਾ। ਹਾਂ, ਟ੍ਰੇਨ ਦੇ ਵਿੱਚ, ਟਰਾਂਸਪੋਰਟ ਦੇ ਵਿੱਚ, ਮੈਟਰੋ ਟ੍ਰੇਨ ਦੇ ਵਿੱਚ ਜ਼ਰੂਰ ਹੈਗਾ ਕਿ ਜਿਹੜੇ ਦੂਜੇ ਦੇਸ਼ਾਂ ਦੇ ਲੋਕ ਨੇ ਉਹ ਪਰਸ ਪੁਰਸ ਕੱਢ ਲੈਂਦੇ ਨੇ ਜਦੋਂ ਰਸ਼ ਜ਼ਿਆਦਾ ਹੁੰਦਾ। ਅਤੇ ਉੱਦਾਂ ਸੜਕ 'ਤੇ ਜਾਂਦੇ ਜਾਂਦੇ ਤੁਹਾਨੂੰ ਦਿਨੇ, ਉੱਦਾਂ ਵੈਸੇ ਰਾਤ ਨੂੰ ਵੀ ਕੋਈ ਚੱਕਰ ਨਹੀਂ। ਇਹ ਜਿਹੜਾ ਸਾਰਾ ਏਰੀਆ, ਇਹਨੂੰ ਕਹਿੰਦੇ ਨੇ ਇਕੋਲ ਮਿਲੀਟੇਅਰ। ਇੱਥੇ ਆਉਂਦੀ ਹੈ 8 ਨੰਬਰ ਮੈਟਰੋ, ਉਹਦਾ ਸਟੇਸ਼ਨ ਦਾ ਨਾਂ ਹੈ ਇਕੋਲ ਮਿਲੀਟੇਅਰ, ਮਿਲਟਰੀ ਦਾ ਸਕੂਲ। ਤੇ ਜਿਹੜੀ ਆਹ ਸਾਰੀ ਬਿਲਡਿੰਗ ਤੁਸੀਂ ਦੇਖਦੇ ਪਏ ਹੋ ਸਾਰੀ, ਇਹ ਲੰਬੀ ਲੰਬੀ ਵੱਡੀ ਵੱਡੀ, ਇਹ ਸਾਰੀ ਇਹਦੇ ਵਿੱਚ ਹੀ ਆਉਂਦੀ ਹੈ। ਇਹਨੂੰ ਕਹਿੰਦੇ ਨੇ ਇਕੋਲ ਮਿਲੀਟੇਅਰ, ਮਿਲਟਰੀ ਦਾ ਸਕੂਲ ਜਿਹੜਾ ਸੀ।
ਮੈਂ ਹੁਣ ਪਹੁੰਚ ਗਿਆ ਬਿਲਕੁਲ ਐਫਲ ਟਾਵਰ ਦੇ ਸਾਹਮਣੇ ਤੇ ਇੱਥੇ ਨਾਲ ਹੀ ਇੱਕ ਬਿਲਡਿੰਗ ਹੈ ਜਿੱਥੇ ਰਹਿੰਦਾ ਸੀ ਇਸ ਦੇਸ਼ ਦਾ ਪ੍ਰਧਾਨ ਮੰਤਰੀ ਸੀ ਜਿਹੜਾ ਪਹਿਲਾਂ ਰਿਹਾ। ਮੇਬੀ 1981 ਤੋਂ ਲੈ ਕੇ 1995 ਤੱਕ ਉਹ ਪ੍ਰਧਾਨ ਮੰਤਰੀ ਰਿਹਾ। ਬਿਬਲੀਓਥੇਕ ਫਰਾਂਸਵਾ ਮਿਤੇਰੋਨ ਬਹੁਤ ਚੰਗਾ ਸੀ, ਵਧੀਆ ਬੰਦਾ ਸੀ। ਤੇ ਉਹਦੇ ਜਿਹੜੇ ਲਾਸਟ ਟਾਈਮ ਤੇ ਜ਼ਿੰਦਗੀ ਦੇ ਸੀ, ਉਹ ਇੱਥੇ ਲਾਗੇ ਬਿਲਡਿੰਗ ਹੈ, ਉਹ ਦਿਖਾਨਾ ਤੁਹਾਨੂੰ, ਉਹ ਇੱਥੇ ਉਹ ਰਹਿੰਦਾ ਰਿਹਾ। ਇਹ ਜੀ 7 ਪੈਰਿਸ ਤੋਂ ਦੇਖਦੇ ਨੇ ਉੱਪਰ, ਐਵਨਿਊ ਫ੍ਰੇਡਰਿਕ ਲੂਪਲੇ। ਇਹ ਬਣਿਆ ਸੀ 1806 ਤੋਂ 1882 ਦੇ ਵਿੱਚ। ਤੇ ਆਹ ਜਿਹੜੀ ਬਿਲਡਿੰਗ ਹੈ, 9 ਨੰਬਰ ਗੇਟ ਦੇਖਦੇ ਪਏ ਤੁਸੀਂ। ਤੇ ਆਹ ਜਿਹੜਾ ਪ੍ਰੈਜ਼ੀਡੈਂਟ ਸੀ, ਇਹ ਬਹੁਤ ਵਧੀਆ ਸੀ, ਇਹ ਆਂਦਾ ਹੋਣਾ ਬਿਬਲੀਓਥੇਕ ਫਰਾਂਸਵਾ ਮਿਤੇਰੋਂ। ਆਹ ਦੇਖੋ, ਇੱਥੇ ਰਹਿੰਦਾ ਰਿਹਾ ਹੈ ਆਪਣੇ ਲਾਸਟ ਟਾਈਮ ਵਿੱਚ। ਤੇ ਦੂਰੋਂ ਕੁਛ ਇਹੋ ਜਿਹੀ ਦਿਖਦੀ ਹੈ ਜਿਹਦੇ ਵਿੱਚ ਫਰਾਂਸ ਦਾ ਰਹਿ ਚੁੱਕਿਆ ਪ੍ਰੈਜ਼ੀਡੈਂਟ, ਜਿਹਨੇ 15 ਸਾਲ ਰਾਜ ਕੀਤਾ, ਉਹ ਇਸ ਬਿਲਡਿੰਗ ਵਿੱਚ ਰਹਿੰਦਾ ਹੁੰਦਾ ਸੀ। ਤੇ ਆਹ ਬਾਈ ਗੱਡੀਆਂ ਵਾਸਤੇ ਲਾਗੇ ਪ੍ਰਾਈਵੇਟ ਜਿਹੜੀਆਂ ਨੇ, ਉਹ ਵੀ ਪਾਰਕਿੰਗਾਂ ਬਣੀਆਂ ਨੇ। ਤੇ ਤੁਸੀਂ ਆਪ ਚੈੱਕ ਕਰ ਲਿਓ, 1 ਘੰਟੇ ਦੇ ਇੱਥੇ 15 ਮਿੰਟ ਦੇ ਇੱਥੇ 1 ਯੂਰੋ 30 ਸੈਂਟ ਨੇ ਗੱਡੀ ਦੇ। ਜੇ ਤੁਸੀਂ ਉੱਦਾਂ ਪਬਲਿਕ ਰੋਡ ਦੇ ਆਲੇ ਦੁਆਲੇ ਗੱਡੀ ਖੜ੍ਹੀ ਕਰਦੇ ਹੋ ਤੇ ਉਹਦਾ ਜਿਹੜਾ ਖਰਚਾ ਜਿਹੜਾ ਉਹ ਜ਼ਿਆਦਾ, ਮੇਬੀ ਉਹ 1 ਘੰਟੇ ਦਾ 15 ਕੁ ਯੂਰੋ ਹੋਣਾ। ਜੇ ਤੁਸੀਂ ਰਾਤ ਨੂੰ ਆਉਂਦੇ ਹੋ ਤੇ ਰਾਤ ਨੂੰ ਜਿਹੜਾ ਉਹ ਪਾਰਕਿੰਗ ਫ੍ਰੀ ਹੈ। ਆਹ ਸਾਰੀ ਬਿਲਡਿੰਗ ਜਿਹੜੀ ਉੱਥੋਂ ਸ਼ੁਰੂ ਹੁੰਦੀ ਏ, ਸਾਰਾ ਹੀ ਸਕੂਲ ਏ ਅੱਗੇ ਤੱਕ ਮਿਲਟਰੀ ਵਾਲਿਆਂ ਵਾਸਤੇ, ਤੇ ਅੱਜ ਵੀ ਓਪਨ ਏ। ਤੇ ਨਾਲ ਹੀ ਇਹਦੇ ਸਾਹਮਣੇ ਐਫਲ ਟਾਵਰ। ਇਹ ਹੈਗਾ ਬਾਈ ਐਫਲ ਟਾਵਰ, 7 ਪੈਰਿਸ ਦੇ ਏਰੀਏ 'ਚ ਪੈਂਦਾ ਜਿਹੜਾ। ਤੇ ਮੈਂ ਹੁਣ ਪਹੁੰਚ ਗਿਆ ਵਾਂ ਆਈਫਲ ਟਾਵਰ। ਤੇ ਇਹ ਵੀ 7 ਪੈਰਿਸ 'ਚ ਪੈਂਦਾ, ਤੁਹਾਨੂੰ ਪਹਿਲਾਂ ਦੱਸਿਆ, ਇਹ ਪੈਂਦਾ 7 ਪੈਰਿਸ ਦਾ ਏਰੀਆ। ਤੇ ਇੱਧਰ ਮੇਰੇ ਸੱਜੇ ਪਾਸੇ ਥੋੜ੍ਹੀ ਦੂਰ ਜਾ ਕੇ 7 ਪੈਰਿਸ ਜਿਹੜਾ ਉਹਦਾ ਐਂਡ ਹੋ ਜਾਂਦਾ ਤੇ ਉੱਥੋਂ ਸ਼ੁਰੂ ਹੋ ਜਾਂਦਾ 15 ਪੈਰਿਸ। ਆਪਾਂ ਮੰਨ ਸਕਦੇ ਹਾਂ ਕਿ ਜਿਹੜਾ ਐਫਲ ਟਾਵਰ ਪੈ ਜਾਂਦਾ, ਉਹ ਐਂਡ 'ਤੇ ਆ ਕੇ ਉਹ ਪੈ ਜਾਂਦਾ। ਤੇ ਜਿਨ੍ਹਾਂ ਨੇ ਮੇਰੀ ਪਹਿਲੀ ਵੀਡੀਓ ਦੇਖੀ ਆ, ਉਹਨਾਂ 'ਚ ਮੈਂ ਐਫਲ ਟਾਵਰ ਬਾਰੇ ਦੱਸਿਆ, ਸਾਰੀ ਹਿਸਟਰੀ ਦੱਸੀ ਉਹਨਾਂ ਵਿੱਚ। ਤੇ ਜਿਨ੍ਹਾਂ ਨੇ ਨਹੀਂ ਦੇਖੀ ਆ ਮੇਰੀ ਪਹਿਲੀ ਵੀਡੀਓ, ਤੇ ਉਹ ਪਲੇਲਿਸਟ ਜਾ ਕੇ ਸਾਰੀਆਂ ਵੀਡੀਓ ਦੇਖ ਸਕਦੇ ਨੇ, ਤੇ ਮੈਂ ਸਾਰੀ ਐਫਲ ਟਾਵਰ ਦੀ ਹਿਸਟਰੀ ਉਹਦੇ ਵਿੱਚ ਦੱਸੀ ਹੋਈ ਹੈ।
ਇੱਥੇ ਸਾਰੇ ਨਾ ਇਹ ਕੰਮ ਚੱਲਦਾ ਪਿਆ, ਪਾਰਕ ਬੰਦ ਕੀਤੀ ਫਿਲਹਾਲ ਇਹਨਾਂ ਨੇ, ਕਿਉਂਕਿ ਜਦੋਂ ਇੱਥੇ ਓਲੰਪਿਕ ਹੋਏ ਸੀ ਤੇ ਇੱਥੇ ਸਟੇਜਾਂ ਲੱਗੀਆਂ ਸੀ, ਤਾਂ ਕਰਕੇ ਫਿਰ ਜਿਹੜੀ ਇਹ ਘਾਹ ਘੂਹ ਇਹਨਾਂ ਦਾ ਜਿਹੜਾ ਗਰੀਨਰੀ ਘਾਹ ਉਹ ਖਰਾਬ ਹੋ ਗਿਆ ਸੀ। ਇਹ ਦੁਬਾਰਾ ਪਲਾਂਟ ਕਰਦੇ ਪਏ ਨੇ ਇੱਥੇ, ਤਾਂ ਕਰਕੇ ਫਿਰ ਇਹਨਾਂ ਨੇ ਐਂਟਰੀ ਇੱਥੇ ਬੰਦ ਕੀਤੀ ਜੀ। ਤੇ ਆਹ ਸਾਰਾ ਸਾਹਮਣੇ ਦੇਖਦੇ ਪਏ ਹੋ ਤੁਸੀਂ, ਜਿਹੜਾ ਸਾਹਮਣੇ ਇੱਧਰ ਗਲੀ ਹੈ, ਉਹ ਗਲੀ ਐਂਡ ਬਸ ਉੱਥੇ 7 ਪੈਰਿਸ the and ਹੋ ਜਾਂਦਾ ਤੇ ਸਾਹਮਣੇ ਸ਼ੁਰੂ ਹੋ ਜਾਂਦਾ 15 ਪੈਰਿਸ। ਤੇ ਆਹ ਇੱਕ ਹੋਰ ਗਰੁੱਪ ਚੱਲਾ ਟੂਰ ਜਿਹੜਾ ਸਾਈਕਲ ਵਾਲਾ। ਇਹ ਸਾਰੀ ਉਹ ਪਿੱਛੇ ਤੱਕ ਹੈਗੀ ਬਾਈ ਸਾਰੀ ਇਕੋਲ ਮਿਲੀਟਰ ਜਾਂ ਸਕੂਲ ਮਿਲਟਰੀ ਦਾ। ਤੇ ਇਹੋ ਜਿਹਾ ਮਾਹੌਲ ਇੱਧਰ ਸਾਹਮਣੇ। ਇੱਧਰ ਸਾਹਮਣੇ ਹੈਗਾ 15 ਪੈਰਿਸ ਤੇ ਆਹ ਜਿਹੜੀ ਗਲੀ ਹੈ ਆਖਰੀ ਗਲੀ ਹੈ 7 ਪੈਰਿਸ ਦੀ, ਜਿਹਨੂੰ ਕਹਿੰਦੇ ਨੇ ਐਵਨਿਊ ਸੁਫਰਨ। ਤੇ ਇੱਧਰੋਂ ਵੀ ਤੁਸੀਂ ਐਫਲ ਟਾਵਰ ਜਾ ਸਕਦੇ ਹੋ। ਇੱਥੇ ਵੀ ਜ਼ਿਆਦਾਤਰ ਜਿਹੜੇ ਨੇ ਸੂਵਨੀਅਰ ਦੀ ਦੁਕਾਨਾਂ ਨੇ, ਰੈਸਟੋਰੈਂਟ। ਬਿਲਕੁਲ ਐਫਲ ਟਾਵਰ ਦੇ ਸਾਹਮਣੇ ਪਾਰਕ ਦੇ ਵਿੱਚ ਕੰਮ ਚੱਲਦਾ ਵਾ ਇੱਥੇ ਪਾਰਕ ਨੂੰ ਦੁਬਾਰਾ ਬਣਾਉਣ ਦਾ। ਤੇ ਇੱਧਰ ਜਿਹੜੇ ਨੇ ਇੱਧਰ ਬੱਚੇ ਖੇਡਦੇ ਪਏ ਨੇ। ਤੇ ਇੱਧਰ ਸਾਹਮਣੇ ਹੈਗਾ ਮਿਲਟਰੀ ਦਾ ਸਕੂਲ। ਤੇ ਇੱਕ ਗੱਲ ਹੋਰ, ਜਿਹੜੇ ਸਾਇੰਟਿਸਟਾਂ ਨੇ ਇਹ ਦੇਖਿਆ ਕਿ ਜਿਹੜਾ ਆਈਫਲ ਟਾਵਰ ਏ ਉਹ ਥੋੜ੍ਹਾ ਥੋੜ੍ਹਾ ਜਿਹੜਾ ਉਹ ਹਿੱਲਦਾ ਰਹਿੰਦਾ ਉੱਪਰੋਂ, ਤੇ ਉਹ ਸਾਨੂੰ ਇਹ ਮਹਿਸੂਸ ਨਹੀਂ ਹੁੰਦਾ ਜਦੋਂ ਉੱਪਰ ਵੀ ਜਾਂਦੇ ਉਹ ਮਹਿਸੂਸ ਨਹੀਂ ਹੁੰਦਾ, ਪਰ ਉਹ ਹਿੱਲਦਾ ਰਹਿੰਦਾ ਹੈ। ਬਾਈ ਜਿਹੜੇ ਆਹ ਦੇਖਦੇ ਪਏ ਤੁਸੀਂ, ਇਹ ਹੈਗੀ ਮਾਮੀ ਸਾਈਕਲ 'ਤੇ। ਇੱਥੇ ਸਾਈਕਲ 'ਤੇ ਵੀ ਘੁੰਮਦੇ ਰਹਿੰਦੇ ਨੇ ਮਾਮੇ ਤੇ ਉੱਦਾਂ ਵੀ ਘੁੰਮਦੇ ਰਹਿੰਦੇ ਨੇ ਸਿਕਿਉਰਿਟੀ ਵਾਸਤੇ ਇੱਥੇ। ਜਿਹੜੇ ਇੱਥੇ ਬੰਦੇ ਕੰਮ ਕਰਦੇ ਨੇ, ਚੋਰੀਆਂ ਕਰਦੇ ਨੇ, ਉਹਨਾਂ ਨੂੰ ਫੜਨ ਵਾਸਤੇ। ਤੇ ਆ ਇੱਧਰ ਰਿਕਸ਼ੇ ਜਿਹੜੇ ਇੱਥੇ ਚੱਲਦੇ ਨੇ, ਫਰਾਂਸ ਦਾ ਰਿਕਸ਼ਾ ਦੇਖੋ ਤੁਸੀਂ।
ਤੇ ਆਹ ਖੜਾ ਬਾਈ ਇੱਥੇ ਇੱਕ ਆਟੋ ਰਿਕਸ਼ਾ, ਹੋਰ ਵੀ ਕਈ ਸਾਰੇ ਚੱਲਦੇ ਨੇ ਤੇ ਰਿਕਸ਼ੇ ਵੀ ਚੱਲਦੇ ਨੇ ਜਿਹੜੇ ਸਿਰਫ ਟੂਰਿਸਟ ਸਾਈਟਾਂ 'ਤੇ ਹੀ ਚੱਲਦੇ ਨੇ, ਜਿਹੜੇ ਟੂਰਿਸਟ ਨੂੰ ਘੁਮਾਉਂਦੇ ਨੇ, ਹੋਰ ਕਿਤੇ ਨਹੀਂ ਚੱਲਦੇ।
ਇਹ ਘੁਮਾਉਂਦੇ ਨੇ ਟੂਰਿਸਟ ਨੂੰ। ਇਹਦੇ ਵਿੱਚ 3, 6, 6 ਜਣੇ ਬਹਿੰਦੇ ਨੇ ਇਹਦੇ ਵਿੱਚ।
ਬਸ ਇਹੀ ਜਿਹੜੇ ਆਈਫਲ ਟਾਵਰ ਲਾਗੇ ਜਾਂ ਹੋਰ ਟੂਰਿਸਟ ਇਲਾਕਿਆਂ 'ਚ ਚੱਲਦੇ ਨੇ।
ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਇੱਥੇ ਸਿਕਿਉਰਿਟੀ ਬਹੁਤ ਜ਼ਿਆਦਾ ਹੈ। ਆਹ ਆ ਗਏ ਇੱਥੇ ਮਾਮੇ ਜਿਹੜੇ ਘੋੜੇ 'ਤੇ ਵੀ ਘੁੰਮਦੇ ਪਏ ਨੇ। ਸ਼ਾਇਦ ਕੋਈ ਚੋਰੀ ਚੋਰੀ ਹੋਈ ਜਾਂ ਕੋਈ ਹੋਇਆ ਤੇ ਮਾਮੇ ਹੁਣ ਗੱਡੀ 'ਤੇ ਗਏ ਨੇ ਹੂਟਰ ਲਾ ਕੇ। ਤੇ ਆਹ ਦੇਖੋ ਇੱਥੇ ਵੀ ਘੋੜਾ ਤੇ ਇੱਕ ਬੀਬੀ ਹੈ ਤੇ ਇੱਕ ਬੰਦਾ ਘੋੜੇ 'ਤੇ ਵੀ।
ਆ ਬਾਈ ਹੁਣ ਬੰਦੇ ਫੜ ਕੇ ਲੈ ਕੇ ਚੱਲੇ ਇੱਕ ਵਿਚਾਰੇ ਕਾਲੇ ਨੂੰ, ਜਿਹੜਾ ਸਮਾਨ ਵੇਚਦਾ ਇੱਥੇ ਪਰਸ ਪੁਰਸ, ਤੇ ਇਹਨੂੰ ਲੈ ਕੇ ਹੁਣ ਚੱਲੇ ਨੇ ਫਿਰ। ਇਹ ਆ ਗਈ ਸਾਹਮਣੇ ਐਂਟਰੀ ਜਿਹੜੀ ਐਫਲ ਟਾਵਰ ਦੀ। ਇੱਥੇ ਸਾਰਾ ਕੁਝ ਸਮਾਨ ਚੈੱਕ ਕਰਕੇ, ਅੰਦਰ ਸਭ ਕੁਝ ਚੈੱਕ ਕਰਕੇ ਇੱਥੇ ਮਸ਼ੀਨ ਚੋਂ ਲੰਘਾਉਂਦੇ ਨੇ ਤੁਹਾਨੂੰ, ਫਿਰ ਐਂਟਰੀ ਹੁੰਦੀ ਐਫਲ ਟਾਵਰ ਥੱਲੇ ਦੀ। ਤੇ ਆ ਗਿਆ ਐਫਲ ਟਾਵਰ। ਮੈਂ ਤੁਹਾਨੂੰ ਜ਼ਿਆਦਾ ਨਹੀਂ ਦਿਖਾਵਾਂਗਾ ਐਫਲ ਟਾਵਰ, ਥੱਲੇ ਵੀ ਨਹੀਂ ਜਾਣਾ, ਕਿਉਂਕਿ ਮੈਂ ਪਹਿਲੇ ਜਿਹੜੇ ਵਲੋਗ 'ਚ ਪਹਿਲਾਂ ਸਭ ਕੁਝ ਦੱਸ ਦਿੱਤਾ। ਇਹ 7 ਪੈਰਿਸ ਦੇ ਵਿੱਚ ਪੈਂਦਾ ਸੀ, ਤਾਂ ਕਰਕੇ ਮੈਨੂੰ ਇਹ ਦਿਖਾਉਣਾ ਪਿਆ ਕਿ ਕਿੱਥੇ ਕਿੱਥੇ ਤੱਕ 7 ਪੈਰਿਸ ਜਿਹੜਾ ਉਹ ਫੈਲਿਆ ਹੋਇਆ ਹੈ। ਇਹ ਹੈਗੀ ਬਾਈ ਜਿਹੜੀ ਐਫਲ ਟਾਵਰ ਦੀ ਮਸ਼ਹੂਰ ਗਲੀ, ਜਿੱਥੋਂ ਲੋਕੀ ਫੋਟੋ ਖਿਚਾਉਂਦੇ ਨੇ ਖੜ੍ਹੇ ਹੋ ਕੇ। ਜ਼ਿਆਦਾਤਰ ਫੋਟੋ ਲੋਕੀ ਇੱਥੇ ਹੀ ਖਿਚਾਉਂਦੇ ਨੇ ਕਿ ਇੱਧਰ ਸਾਰਾ ਹੈਗਾ ਸਾਹਮਣੇ ਦੇਖਦੇ ਪਏ, ਇਹ ਹੈਗਾ 15 ਪੈਰਿਸ, ਤੇ ਜਿਹੜੀ ਆਹ ਗਲੀ ਇਹ ਘੁੰਮਦੀ ਨਾਲ ਨਾਲ 7 ਤੇ 15 ਪੈਰਿਸ ਦੇ ਵਿੱਚ ਵਿੱਚ। ਤੇ ਇੱਧਰ ਆ ਗਿਆ ਇਹ ਨਾਲ ਨਾਲ 7 ਪੈਰਿਸ ਦੇ ਵਿੱਚ। ਤੇ ਸਮਾਂ ਆ ਗਿਆ ਇਸ ਵੀਡੀਓ ਨੂੰ ਸਮਾਪਤ ਕਰਨ ਦਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਨੇ ਆ ਅਗਲੀ ਵੀਡੀਓ ਵਿੱਚ। ਧੰਨਵਾਦ ਤੇ ਰੱਬ ਰਾਖਾ।